ਮਾਰ ਪੈਂਦੀ ਆ ਫਿਰ ਹੋਰ ਲੈ, ਉਹੀ ਲੈ ਜਾ, ਉਹੀ ਲੈ ਜਾ।
ਕਿੰਨੇ ਦਾ ਮੈਂ ਜੋ ਜ਼ਿੰਮੇਦਾਰ ਆ, ਮੇਰੀ ਕੋਈ ਜ਼ਿੰਮੇਵਾਰੀ ਨਹੀਂ ਹੈਗੀ।
ਗਰੰਟੀ ਉਹ ਗਰੰਟੀ ਆ ਬਾਈ, ਗਰੰਟੀ ਆਪਾਂ ਖੜੇ ਆ।
ਕੱਲ ਨੂੰ ਮੈਨੂੰ ਅੱਗੇ ਬੰਦਾ ਕਹੇ ਵੀ ਤੂੰ
ਆ ਨਾ
ਨਹੀਂ, ਬਿਲਕੁਲ ਬਿਲਕੁਲ ਸਿਆਣੀ ਗੱਲ ਆ।
ਦੂਜੀ ਮੰਡੀ ਤੋਂ ਮੈਂ ਲੈ ਦੇ ਕਹਿੰਦਾ ਲਾ ਮੱਥੇ ਨਾਲ ਲਾ ਲੈ ਲਾ ਲੈ ਲਾ ਲੈ ਲਾ ਲੈ ਮੱਥੇ ਨਾਲ ਲਾ ਲੈ।
ਨਾ ਆਪਾਂ ਖੜੇ ਆ ਬਾਈ, ਗਰੰਟੀ ਆ। ਲਾ ਲੂੰ ਲਾ ਲੂੰ ਲਾ ਲੂੰ ਉਹ ਲਾ ਲੂੰ, ਦੱਸ ਦੱਸ ਉਹ ਲਾ ਚਾਲੀ ਹਜ਼ਾਰ ਦੀ ਲੈ ਜਾ।
ਫਿਰ ਐਂ ਕਹੇ ਨਾ ਗੱਲ ਆ ਬੁਰਾ ਕਰ ਯਾਰ।
ਲੈ ਦੱਸ ਹੋਰ ਦੱਸ, ਲੈ ਫੜਾ।
ਬੱਕਰੀ ਵੇ ਤੇਰੀ ਪੈਂਤੀ ਹਜ਼ਾਰ ਦੀ ਪਰਾਂ ਦਫਾ ਹੋ ਯਾਰ।
ਨਹੀਂ ਹੁੰਦੀ ਉਹ।
ਚੱਲ ਦੱਸ ਦੇ ਨਵੇੜ ਦੇ।
ਆ ਮੈਦਾਨ ਚ ਹੁਣ ਜੱਟ ਨੂੰ ਜੱਟ ਟੱਕਰੇ ਤੇ ਜਾਂ ਕਿ ਜੱਟ ਜਾਣ।
ਤੀਜਾ ਜਲਾ ਫਸ ਗਿਆ, ਦੋ ਜੱਟ ਫਸ ਗਏ।
ਹਾਂ ਹਾਂ ਇੱਧਰ
ਲੋਕਾਂ ਵਾਸਤੇ ਤਾਂ ਪਹਿਲਾਂ ਹੀ ਕਦੋਂ ਦਾ ਬੈਠਾ, ਮੈਂ ਕਿਹਾ ਬਕਾਊ ਨਹੀਂ ਆ।
ਹਾਂ ਹਾਂ ਹਾਂ
ਇਹਨੂੰ ਪੁੱਛ ਲਾ, ਵੀਹ ਬੰਦੇ ਆ ਕੇ ਮੁੜ ਗਏ। ਤੂੰ ਬੰਦੇ ਲੈ ਕੇ ਆਇਆ ਸੀ ਜਿਹੜੇ, ਮੈਂ ਉਹਨਾਂ ਨੂੰ ਵੀ ਕਹਿਤਾ ਸੀ ਵੀ ਬਕਾਊ ਨਹੀਂ ਆ।
ਹਾਂ ਹਾਂ
ਉਹ ਤੇਰੇ ਮੂੰਹ ਨੂੰ ਕਹਿਤਾ ਸੀ ਮੈਂ ਬਕਾਊ ਆ। ਇਹਨੂੰ ਮੈਂ ਮੁੱਲ ਕੋਈ ਨਹੀਂ ਕਰਿਆ।
ਠੀਕ ਹੈ ਠੀਕ ਹੈ
ਇਹ ਮੈਨੂੰ ਕਹਿੰਦਾ ਕਿੰਨੇ ਦੀਆਂ? ਮੈਂ ਕਿਹਾ ਜਿੰਨੇ ਦੇ ਕੇ ਜਾਣੇ ਦੇ ਜਾ।
ਠੀਕ ਹੈ।
ਠੀਕ ਆ, ਮੈਂ ਇਹਨੂੰ ਗੱਲ ਇਹ ਕਹੀ ਆ, ਬਾਕੀ ਜਿੰਨੇ ਦੀ ਹੈਗੀ ਆ ਬੱਕਰੀ ਓਨੇ ਹੀ ਦੇ ਦੇ।
ਹੂੰ ਨਾ ਤੂੰ ਬਈ ਦਾ ਮੁੱਲ ਕਰ ਤੂੰ।
ਇਹ ਨਵਾਂ ਬੰਦਾ, ਪਹਿਲਾਂ ਮੇਰੀ ਗੱਲ ਸੁਣੀ ਧਿਆਨ ਨਾਲ, ਇਹਨੂੰ ਆਪਾਂ ਕਰਨਾ ਕਾਮਯਾਬ।
ਕਾਮਯਾਬ।
ਨਵਾਂ ਬੰਦਾ ਗਾ, ਤੈਨੂੰ ਮਾਰ ਪਾ ਦੂੰਗਾ, ਇਹਨੂੰ ਮਾਰ ਨਹੀਂ ਪਾਉਂਦਾ।
ਹਾਂ ਬਸ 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 ਬਸ, ਆਪਣੇ ਕੋਲੇ ਗੱਲਾਂ ਸਿੱਧੀਆਂ ਨੇ।
ਮੈਂ ਲੈ ਜੀ ਕਹਿੰਦਾ ਵੀ ਰਸ਼ੇ ਨਾ ਇਹ ਨਵੇਂ ਬੰਦੇ ਨੂੰ ਮਾਰ, ਇਹਨੂੰ ਤੈਨੂੰ ਮਾਰ ਪਾ ਦੂੰਗਾ।
ਹਾਂ,
ਦਾ ਦੋ
ਪਿਛਲੀ ਤੋਂ ਪਿਛਲੀ ਤੋਂ ਪਿਛਲੀ ਮੰਡੀ ਇਹਦਾ ਪਰਿਵਾਰ ਤੀਗਾ ਨਾਲ, ਫੈਮਿਲੀ ਤੀਗੀ। ਇਹ ਕੋਈ ਚੀਜ਼ ਲੈ ਰਿਹਾ ਸੀ, ਮੈਂ ਬੰਦਿਆਂ ਦੇ ਮੂੰਹ ਤੇ ਹੀ ਕਹਿਤਾ ਇੱਥੇ ਦੀ, ਉਹ ਇੱਥੇ ਹੀ ਨਿਮੇੜਤੀ ਤੀ ਵੀ ਇਹ ਤੇਰੇ ਮਤਲਬ ਦਾ ਹੈ ਨਹੀਂ।
ਛੇ ਛੇ ਦੀ ਗੱਲ ਨਿਬੇੜਦਾ ਕਰ। ਬਸ ਠੀਕ ਹੈ, ਬਸ ਹੁਣ ਤੂੰ ਚੁੱਪ ਕਰ ਜਾ।
ਬਸ ਐ ਲੈ ਇੱਥੇ ਕਰ ਲਓ ਜੀ।
ਹੁਣ ਇਹਦਾ ਮੁੱਲ ਕਰ,
ਲੈ
ਇਹਦਾ ਹੁਣ ਮੁੱਲ ਕਰ ਬਈ, ਮੁੱਲ ਤੈਨੂੰ ਕਰਨਾ ਪਊਗਾ।
ਮੁੱਲ ਨਾ ਕਰਾ ਤੂੰ,
ਹਾਂ
ਲੈ ਜਾ ਤੂੰ, ਲੈ ਜਾ ਤੂੰ ਜਿੰਨੇ ਦੀ ਹੈਗੀ ਆ ਮੁੱਲ ਵਾਲਾ।
ਹੈਂ ਨਹੀਂ ਐ ਨਹੀਂ ਯਾਰ ਗੱਲ ਯਾਰ, ਜਦੋਂ ਵਿਚਾਰੇ ਮੈਨੂੰ ਪੰਜ ਸੌ ਰੁਪਏ ਫੜਾਤਾ ਯਾਰ ਬੰਦੇ ਨੇ ਯਾਰ।
ਲੈ ਆਹ ਚੀਜ਼ ਦੇਖ,
ਦੱਸ ਫਿਰ
ਆ ਜਾਓ ਅੰਦਰ ਆ ਜਾਓ,
ਹੈਂ ਬਾਬੂ ਇਹਨੂੰ ਬੰਦ ਮਾੜੇ ਬੰਦ ਕਰੋ।
ਲੈ ਜਾਓ ਜਿੰਨੇ ਦੀ ਹੈਗੀ,
ਦੱਸ ਫਿਰ ਮੁੱਲ ਕਰ
ਲੈ ਜਾ ਜਿੰਨੇ ਦੀ। ਕੀ ਕਰਾਂ ਮੁੱਲ ਹੁਣ,
ਕਰ ਦੇ ਤੂੰ ਯਾਰ ਪੰਜਾਹ ਹਜ਼ਾਰ ਮੰਗ ਲੈ, ਜੇ ਲੱਖ ਮੰਗ ਲੈ, ਵੀਹ ਮੰਗ ਲੈ,
ਕੀ ਵੀਹ ਮੰਗੀ ਐ
ਮੰਗ
ਉਹ? ਇਹ ਤੋਂ ਮੈਂ ਮੰਗਦਾ ਨਹੀਂ ਯਾਰ, ਮੈਨੂੰ ਵਧੀਆ ਨਹੀਂ ਲੱਗਦਾ। ਜਦੋਂ ਜਾਦੇ ਨੇ ਦੱਸਿਆ ਨਹੀਂ, ਹੁਣ ਮੈਂ ਮੁੱਲ ਕਰਾਂ ਵਧੀਆ ਨਹੀਂ ਲੱਗਦਾ।
ਕਿਵੇਂ
ਉਹ ਜਾਦੇ ਨੇ ਤਾਂ ਮੈਨੂੰ ਕੋਈ ਗੱਲ ਦੱਸੀ ਨਹੀਂ।
ਬਾਬਾ ਇੱਧਰ ਆ, ਇੱਧਰ ਆਪਣੇ ਆ।
ਕੋਈ ਤੂੰ ਦੱਸ,
ਇੱਧਰ ਆ ਜਾ, ਹੁਣ ਮੈਂ ਮੁੱਲ ਕਰਾਂ ਕੋਈ ਗੱਲ ਵਧੀਆ ਨਹੀਂ ਲੱਗਦੀ।
ਤੂੰ ਮੁੱਲ ਕਰ ਵੀ ਜਦੋਂ ਬੱਕਰੀ ਵੇਚਣੀ ਆ, ਅੰਦਰ ਢਿੱਡ ਢਿੱਡ ਹੈਗਾ ਵੇਚਣ ਦਾ, ਫਿਰ ਫਿਰ ਮੁੱਲ ਕਰ ਯਾਰ।
ਉਹ ਨਾ ਵੇਚਦਾ, ਇਹਨੂੰ ਦੇ ਦਾਂਗੇ ਆਪਾਂ, ਹੋਰਾਂ ਨੂੰ ਨਹੀਂ ਦਿੰਦੇ। ਮੁੱਲ ਤਾਂ ਪੰਤਾਲੀ ਹਜ਼ਾਰ ਤੈਨੂੰ ਕਰਿਆ ਦੀ, ਪੰਤਾਲੀ ਹਜ਼ਾਰ ਆ।
ਠੀਕ ਆ, ਹੁਣ ਪਤਾ ਲੱਗ ਗਿਆ ਨਾ।
ਹਾਂ
ਹਾਂਜੀ ਹੁਣ ਕਿਵੇਂ ਲਾਵਾਂ, ਹੁਣ ਤੁਸੀਂ ਦੱਸੋ ਮੈਨੂੰ।
ਠੀਕ ਆ,
ਮੈਂ ਤੂੰ ਵੇਖ ਲਾ, ਮੈਂ ਤਾਂ ਕਹਿ ਨਹੀਂ ਸਕਦਾ।
ਤੀਹ ਹਜ਼ਾਰ ਦੀ ਬੱਕਰੀ, ਇਕੱਤੀ ਦੀ, ਇਕੱਤੀ ਹਜ਼ਾਰ ਦੀ, ਤੀਹ ਹਜ਼ਾਰ ਦੀ ਇੱਥੇ ਬੱਕਰੀ ਖੜੂ।
ਪੰਜੀ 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 ਪੰਜੀ
ਇਕੱਤੀ ਦੀ ਨਹੀਂ, ਇੱਥੇ ਖੜੂ ਜਾ ਕੇ।
ਹੈਂ ਹੂੰ
ਲਓ ਜੀ ਰਹਿ ਹੋ ਗਈ, ਰਹਿ ਹੋ ਗਈ ਪੱਚੀ ਹਜ਼ਾਰ ਦੇ।
ਤੁਸੀਂ ਰਾਇ ਕਰ ਲਓ, ਕੋਈ ਮੈਨੂੰ ਕਾਹਲੀ ਨਹੀਂ ਆ। ਲੈ ਕਿੱਥੇ ਚਾਚਾ, ਉਹਦਾ ਰੇਟ ਵੀ ਨਹੀਂ।
ਕਿਉਂ ਹੋਰ ਫਿਰ
ਉਹ ਖੜੀ ਆ ਜਿਹੜੀ,
ਦੱਸ ਫਿਰ।
ਦੰਦ ਸੇ ਆ, ਹਾਈਟ ਦੇਖ, ਚੀਜ਼ ਦੇਖ। ਇਹੀ ਜਿਹੀਆਂ ਕਿੰਨੀਆਂ ਕੁ ਰਹਿ ਗਈਆਂ ਹੁਣ ਬੱਕਰੀਆਂ ਕਿਤੇ, ਤੂੰ ਆਪ ਸਿਆਣਾ, ਬੱਕਰੀਆਂ ਕਿੱਥੇ ਰਹਿ ਗਈਆਂ
ਨਾ ਬੱਕਰਾ ਠੀਕ ਹੈ, ਬੱਕਰਾ ਠੀਕ।
ਹੈਂ? ਗੱਬਣਾ ਬਾਈ, ਨਾਲੇ ਤਰਸੇਮ ਰਹੇ ਇੱਥੇ ਗਏ।
ਹਾਂ ਦੱਸ ਫਿਰ। ਉਹ ਵੀਡੀਓ ਬਾਹਲੀ ਵੱਡੀ ਹੋਈ ਜਾਂਦੀ ਯਾਰ।
ਬੋਲ ਫਿਰ ਤੂੰ ਬੋਲਣਾ ਚਾਚਾ, ਮੈਂ ਤਾਂ ਹੁਣ ਰਸਤੇ ਪਾਤਾ, ਮੈਂ ਤਾਂ ਹੁਣ
ਲੈ ਫੜ ਫਿਰ ਪੱਚੀ ਲਾ ਤਾ, ਛੱਬੀ ਲੈ ਲੈ, ਸਤਾਈ ਲੈ ਲੈ, ਅਠਾਈ ਲੈ ਲੈ,
ਨਾ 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 ਉਹ ਨਹੀਂ ਹੋਣੀ ਚਾਚਾ, ਬਹੁਤ ਫਰਕ ਆ।
ਹੋਰ ਕਿੱਥੇ ਹੋਊਗੀ ਤੂੰ ਦੱਸ ਫਿਰ ਕਿੱਥੇ ਹੋਊਗੀ ਯਾਰ।
ਚਲ ਕਰਦੇ ਹਾਂ।
ਉਹ ਫੌਜੀਆ ਉਹੀ ਲੈ ਜਾ ਫਿਰ, ਹਾਂ ਹੀ ਆ ਫਿਰ ਉਹੀ ਲੈ ਜਾ, ਤੈਨੂੰ ਫਿਰ ਰੇਟ ਕਾਹਨੂੰ ਕਰਾਉਣਾ ਫਿਰ?
ਨਾ ਕਿੱਥੇ ਕਿੱਥੇ ਹੋ ਗਈ, ਕਿੱਥੇ ਹੋ ਗਈ ਦੱਸ ਮੈਨੂੰ ਯਾਰ, ਕਿੱਥੇ ਹੋ?
ਹੈਂ, ਮੈਨੂੰ ਹਜ਼ਾਰ ਘੱਟ ਦੇ ਦੇ ਯਾਰ।
ਹਜ਼ਾਰਾਂ ਦੇ ਦੇ ਫੇਰ ਨਹੀਂ ਹੁੰਦਾ ਹੁੰਦਾ ਹੈਗਾ ਯਾਰ।
ਚੱਲ ਨਹੀਂ ਹੁੰਦਾ ਫਿਰ, ਫਿਰ ਕੀ ਹੋ ਗਿਆ?
ਫੇਰ ਤਾਂ ਤੁਸੀਂ ਸਵਾਲ ਲੈਂਦੇ ਯਾਰ, ਮੈਨੂੰ ਮੁੜ ਕੇ ਮੁੜ ਕੇ ਮੈਂ ਹੋਈ ਜਾਂਦਾ ਗਾ, ਤੁਸੀਂ ਸਿੱਧੀ ਪੰਜਾਬੀ ਚ ਨਿਬੇੜ ਦਿੱਤੀ, ਇੱਥੇ ਹੋ ਯਾਰ ਇਹ।
ਕਿਉਂ ਸਵਾਦ ਕਾਹਤੋਂ ਲੈਂਦੇ ਆ? ਕਿਉਂ?
ਇਸ ਦੀ ਦਾ ਜ਼ੋਰ ਲੱਗਿਆ।
ਪੂਰੇ ਚਾਲੀ ਹਜ਼ਾਰ ਦੀ ਲੈ ਜਾ।
ਫਿਰ ਐਂ ਕਹੇ ਨਾ ਗੱਲ ਆ, ਬੁਰਾ ਕਰ ਯਾਰ, ਬੱਕਰੀ ਵੇਚ ਤੇਰੀ ਪੈਂਤੀ ਹਜ਼ਾਰ ਦੀ, ਪਰਾਂ ਦਫਾ ਹੋ ਯਾਰ, ਕੱਖ ਛੱਡ ਦੇ, ਛੱਡ ਦੇ ਬੱਕਰੀ ਛੱਡ ਦੇ।
ਲੈ ਦੱਸ, ਹੋਰ ਦੱਸ, ਲੈ ਫੜਾ। ਨਹੀਂ ਹੁੰਦੀ ਉਹ, ਨਹੀਂ ਹੁੰਦੀ ਉਹ, ਉਹ ਨਹੀਂ ਹੁੰਦੀ ਸੋਹਣਿਆ, ਕਿੱਥੇ ਹੋ ਜੂ ਇਹ ਤਾਂ।
ਹੁਣ ਕੀ ਹੋ ਗਿਆ ਯਾਰ?
ਇਹਨੂੰ ਰਸਤਾ ਦੇਤਾ, ਹਾਂ ਰਸਤਾ ਦੇਤਾ ਤਾਂ।
ਹਾਂ
ਵੇਚਣੀ ਨੀ ਬੱਕਰੀ ਤੂੰ ਐ ਕਹਿੰਦੀ ਮੈਂ ਵੇਚਦਾ ਨਹੀਂ।
ਕਿਉਂ ਨਹੀਂ ਵੇਚਦਾ ਮੈਂ ਫਿਰ? ਕਾਹਨੂੰ ਉਹ ਇੰਨੇ ਚੈਨਲ ਲੱਗੇ ਹੋਏ ਨੇ ਵੀ ਜੇ ਵੇਚਣੀ ਨਹੀਂ ਫਿਰ ਮੈਂ ਇਹਦਾ ਰੇਟ ਕਿਉਂ ਕਰੂੰਗਾ?
ਉਹ ਯਾਰ ਨਵਾਂ ਬੰਦਾ ਯਾਰ, ਇਹ ਉੱਠੂ ਕਿਵੇਂ ਇਹ, ਉੱਠੂ ਕਿਵੇਂ ਇਹ?
ਨਵਾਂ ਬੰਦੇ ਕਰਕੇ ਹੀ ਆ, ਉਹ ਨਵਾਂ ਬੰਦਾ ਹੀ ਆ। ਜੇ ਇਹੀ ਜਿਹੀਆਂ ਚੀਜ਼ਾਂ ਨਹੀਂ ਉੱਠਣ ਦਿੰਦੀਆਂ ਫੇਰ ਨਹੀਂ ਬੰਦਾ ਉੱਠਦਾ। ਜੇ ਚਾਚਾ ਇਹੀ ਜਿਹੀਆਂ ਚੀਜ਼ਾਂ ਨਹੀਂ ਉੱਠਣ ਦਿੰਦੀਆਂ ਫੇਰ ਨਹੀਂ ਬੰਦਾ ਉੱਠਦਾ।
ਫੇਰ ਹੁਣ ਕਿਵੇਂ ਦੇਣੀ ਕਿੰਨੇ ਦੀ ਯਾਰ ਤੂੰ ਯਾਰ?
ਤੈਨੂੰ ਨਿਮੇੜ ਤਾਂ ਦਿੱਤਾ।
ਚਾਲੀ ਹਜ਼ਾਰ ਦੀ ਇਹ ਤੂੰ ਕੱਢਦਾ ਨਹੀਂ
ਹਾਂ, ਇਹਦਾ ਹੁਣ ਹਜ਼ਾਰ ਹੋਰ ਘੱਟ ਦੇ ਦੇ, ਲੈ ਦੱਸ। ਇਦੋਂ ਨਹੀਂ ਹੁਣ ਹੋਣਾ ਇਹਦਾ, ਇਹਦਾ ਮਾਨ ਤਾਂ ਨਾ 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 ਇਹਦਾ ਇਹਦਾ ਮਾਨ ਤਾਂ ਨਾ ਵੀ ਚੱਲ ਕੋਈ ਗੱਲ ਨਹੀਂ ਆ, ਮੇਰੇ ਘਰੇ ਹੋਈ ਕਿਹਦੇ ਹੋਈ।
ਤੂੰ ਹਜ਼ਾਰ ਹੋਰ ਬਾਰਾਂ ਪੈਂਤੀ ਚ
ਇਹਦਾ ਦੋ ਬੱਚੇ ਦੇ ਤੇ ਉਹਨੇ ਦਾ ਬੱਚੇ ਨੇ, ਉਹਨੇ ਤਾਂ ਬੱਚੇ ਨੇ।
ਕਿਵੇਂ ਕਰਾਂ ਹੁਣ ਮੈਂ ਯਾਰ? ਯਾਰ ਦੁਕਾਨ ਤੇ ਵਿਚਾਰੇ ਨੂੰ ਮਾਰ ਪੈਂਦੀ ਯਾਰ।
ਮਾਰ ਪੈਂਦੀ ਆ ਫਿਰ ਹੋਰ ਲੈ, ਉਹੀ ਲੈ ਜਾ, ਉਹੀ ਲੈ ਜਾ।
ਕਿੰਨੇ ਲਾ ਦੀ ਮੈਂ? ਛੱਤੀ ਲਾ ਦੀ
ਹਾਂ ਹਾਂ,
ਨਹੀਂ ਜਾ, ਮੈਂ ਭੁੱਲ ਜਾਂਦਾ।
ਉਹ ਨਹੀਂ, ਉਹ ਕਹਿੰਦਾ ਵੀ ਫੌਜੀ ਯਾਦ ਰੱਖੂ। ਹਾਂ, ਪਲੂਣਾ ਥਣ ਦੇਖ ਜੇ ਪਹਿਲੇ ਸੂਏ ਸੂੰਦੀ ਆ, ਥੱਲੋਂ ਦੇਖ ਚੱਡਾ।
ਪੈਂਤੀ ਦੇ ਇੱਕ ਹੈ, ਦੋ ਚਾਲੀ ਦੇ ਨਾ ਪੈਂਤੀ ਦੇ,
ਹਾਂ, ਐ ਐ ਜਿਵੇਂ ਦੂਜੇ ਸੂਏ ਦੇ ਥਣ ਹੁੰਦੇ ਨੇ।
ਹਜ਼ਾਰ ਹੋਰ ਪਾ ਲੈ।
ਚਾਚਾ ਤੈਨੂੰ ਮੈਂ ਦੱਸਤੇ, ਤੈਨੂੰ ਦੱਸਤਾ।
ਅੱਛਾ ਨਾ ਹੁਣ ਬੱਕਰੀ ਹੋਰ ਲੈਤੀ ਓਏ,
ਹਾਂ ਚੱਲ ਲੈਤੀ ਫਿਰ ਵਧੀਆ ਜੇ ਲੈਤੀ ਭਾਈ।
ਆ ਫੜ ਸਾਈ ਦਾ ਬਲਾ, ਹੁਣ ਮੋੜੀ ਨਾ।
ਲੈ ਦੱਸ, ਲਾ ਲੂੰ ਲਾ ਲੂੰ ਲਾ ਲੂੰ, ਉਹ ਲਾ ਲੂੰ, ਦੱਸ ਦੱਸ ਉਹ ਲਾ ਲੂੰ, ਲੈ ਲਾ ਲੈ ਲੈ
ਆ ਫੜ, ਲਾ ਲਾ ਮੱਥੇ ਨਾਲ, ਲਾ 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 ਮੱਥੇ ਨਾਲ, ਲਾ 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 ਮੱਥੇ ਨਾਲ। ਜਾਂ ਬੋਗੜ ਚਾਲੀ ਦੀ ਹੋ ਗਈ ਯਾਰ। ਇੱਥੇ ਰੱਖ, ਚੱਕ ਰੱਖ।
ਜਾ ਲੈ ਜਾ
ਹਾਂ,
ਹਾਂ ਹਾਏ ਫੜੋ ਜੀ, ਪੈਸੇ ਕਰੋ।
ਕੋਈ ਗੱਲ ਨਹੀਂ, ਦੇ ਦੇਣੇ ਪੈਸੇ ਆਪਣੇ ਕੋਲ ਹੀ ਪੈਸੇ।
ਲੈ ਲੈ।
ਅੱਜ ਕਰੀਏ ਇੱਧਰ।
ਲਿਆ ਵੀ ਲਿਆ।
ਉਹ ਬਣਾ ਦੋ।
ਆਏ
ਕਿੱਥੇ ਜਾਣੀ ਹੈਗੀ ਬਾਈ?
ਇਹ ਜਾਣੀ ਅੰਮ੍ਰਿਤਸਰ।
ਕਿੰਨੇ ਦੰਦਾਂ ਚ ਹੈਗੀ?
ਛੇ ਦੰਦ ਚਾਹੀਏ ਇਹ,
ਇਹ ਛੇ ਛੇ ਦੰਦ, ਇਹਦੀ ਹੈਡ।
ਹਾਈਟ ਅਠੱਤੀ ਸੈਂਤੀ ਹੈਗੀ ਆ?
ਅਠੱਤੀ ਤੋਂ ਬਾਹਰ ਆ ਜੀ ਇਹ।
ਅਠੱਤੀ ਤੋਂ ਵੀ ਬਾਹਰ ਹੈਗੀ।
ਹਾਂ ਜੀ ਹਾਂ,
ਛੀ ਦੰਦ ਹੈ,
ਹਾਂਜੀ,
ਪਹਿਲਾ ਸੂਣਾ?
ਪਹਿਲੇ ਸੂਏ।
ਪਹਿਲੇ ਜੀ ਪਹਿਲੇ ਪਹਿਲੇ ਸੂਏ।
ਪਹਿਲੇ ਸੂਣਾ। ਕਿੰਨੇ ਮਹੀਨੇ ਦੀ ਗੱਭਣ ਕੀਤੀ ਆ?
ਇਹ ਵੀਰੇ ਢਾਈ ਕੁ ਮਹੀਨਿਆਂ ਦੀ ਕਹਿ ਕੇ ਦਿੱਤੀ ਆਪਾਂ ਨੇ ਗੱਭਣ ਇਹ।
ਦੰਦ ਦਿਖਾਉਂਗੇ ਮਾੜੇ ਜਿਹੇ?
ਲਓ ਜੀ,
ਠੀਕ।
ਛੀ ਦੰਦ ਹੈ।
ਗਾਰੰਟੀ ਦਿੱਤੀ ਆ ਗੱਭਣ ਦੀ?
ਗਾਰੰਟੀ ਬਈ ਇਹ ਮੈਂ ਜੋ ਜ਼ਿੰਮੇਦਾਰ ਆ, ਮੇਰੀ ਕੋਈ ਜ਼ਿੰਮੇਵਾਰੀ ਨਹੀਂ ਹੈਗੀ।
ਗਰੰਟੀ ਜੀ, ਗਰੰਟੀ ਗਰੰਟੀ, ਉਹ ਗਰੰਟੀ ਆ ਬਾਈ, ਗਰੰਟੀ ਆਪਾਂ ਖੜੇ ਆ
ਹਾਂ, ਨਹੀਂ, ਬਿਲਕੁਲ ਬਿਲਕੁਲ ਸਿਆਣੀ ਗੱਲ ਆ।
ਕੱਲ ਨੂੰ ਮੈਨੂੰ ਅੱਗੇ ਇੱਕ ਬੰਦਾ ਕਹੇ ਵੀ ਤੂੰ ਦੂਜੀ ਮੰਡੀ ਤੋਂ ਮੈਂ ਲੈ ਤੇ ਕਹਿੰਦਾ।
ਨਾ, ਆਪਾਂ ਖੜੇ ਆ ਬਾਈ, ਗਰੰਟੀ ਆ।
ਹਾਂ,
ਇਹਨੇ ਬੱਕਰੀ ਵੇਚੀ ਹੈਗੀ ਮੈਜਰ ਨੇ, ਇਹਨੂੰ ਬੱਕਰੀ ਤੋਂ ਬਹੁਤਾ ਕਰਾਤਾ,
ਹਾਂ,
ਹਾਂ,
ਹੁਣ ਇਹ ਗਾਰੰਟੀ ਇਹ ਦਊਗਾ।
ਆਪਾਂ ਗਰੰਟੀ ਦਿੰਨੇ ਆ ਬਾਈ। ਜੇ ਜੇ ਆ ਇੰਨੇ ਪੈਸੇ ਅਗਲੇ ਨੇ ਲਾਏ ਆ ਬਾਈ, ਆਪਾਂ ਗਰੰਟੀ ਕਰਕੇ ਤਾਂ ਹੀ ਦਿੱਤੀ ਆ ਬਾਈ ਤਰਸੇਮ।
ਵਾਪਸ ਲਾਉਂਗੇ ਫਿਰ? ਠੀਕ ਹੈ ਜੀ।
ਹਾਂ,
ਅੰਮ੍ਰਿਤਸਰ ਕਿੱਥੇ ਜਾਣੀ ਹੈ?
ਇਹ ਪਿੰਡ ਤਿੰਮੋਵਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ।
ਜ਼ਿਲ੍ਹਾ ਅੰਮ੍ਰਿਤਸਰ ਹੈ ਨਾ? ਠੀਕ ਹੈ ਜੀ। ਕਿੰਨੇ ਨਗ ਹੋ ਗਏ?
ਇਹ ਸਾਡੇ ਕੋਲ ਹੋ ਗਏ ਹੋਏ ਤੇਰਾਂ ਨਗ ਹੋ ਗਏ।
ਤੇਰਾਂ ਨਗ।
ਹਾਂਜੀ, ਹਾਂ,
ਨੌਰੀ ਅੱਜ
ਇਹਨਾਂ ਨੂੰ ਇੱਕੇ ਗੱਲ ਕਹੀ ਆ ਤਰਸੇਮ
ਕਿੰਨੇ ਨਗ ਕਰਨੇ ਨੇ?
ਕਰਾਂਗੇ ਉਸ ਕੋਈ ਪੰਜਾਹ ਲੱਗ ਪੈਂਦੇ।
ਵੀ ਜੀ ਤੋਂ ਮਰਜ਼ੀ ਬਾਈ ਖਰੀਦੋ, ਆਪਾਂ ਨੂੰ ਕੋਈ ਇਤਰਾਜ਼ ਨਹੀਂ, ਚਾਚੇ ਹੋਰੀ ਹੈਗੇ ਨੇ, ਹੋਰ ਬਹੁਤ ਦਲਾਲ ਨੇ ਮੰਡੀਆਂ 'ਚ, ਵੀ ਜੀ ਤੋਂ ਮਰਜ਼ੀ ਨਾ ਖਰੀਦੋ, ਵੀ ਰੀਸੋ ਰੀਸ 'ਚ ਕੋਈ ਫਾਇਦਾ ਨਹੀਂ ਆ।
ਹੂੰ ਹੂੰ
ਵੀ ਜਿੱਥੇ ਵੀਹ ਰੱਖਣੀਆਂ ਨੇ ਦਸ ਰੱਖ ਲਿਓ, ਰੱਖ ਕੁਆਲਿਟੀ ਦੀਆਂ ਲਿਓ।
ਉਹ ਪਿਆਰੇ ਬੰਦੇ ਨੂੰ ਪਾਣੀ
ਹੂੰ
ਬਾਅਦ 'ਚ ਰੱਸੀਆਂ ਫੜ ਕੇ ਖਿੱਚੀ ਫਿਰੋਂ ਵੀ ਬਾਈ ਮੈਤੋਂ ਲੈ ਲਾ, ਮੈਤੋਂ ਲੈ ਲਾ, ਉਹਦਾ ਕੋਈ ਫਾਇਦਾ ਨਹੀਂ ਇਹਦੇ ਵਿੱਚ।
ਹੂੰ
ਜੇ ਤੁਸੀਂ ਕੁਆਲਿਟੀ ਤੇ ਕੰਮ ਕਰੋਗੇ ਤਾਂ ਤੁਸੀਂ ਕੁਝ ਖੱਟੋਗੇ, ਨਹੀਂ ਰੀਸੋ ਰੀਸ ਮੋ- ਲੋਕਾਂ ਦੇ ਮਗਰ ਲੱਗ ਕੇ ਇਹਦੇ 'ਚ ਕੱਖ ਨਹੀਂ ਹੈਗਾ।
ਹੂੰ
ਮੈਂ ਵੀਡੀਓ ਰਾਹੀਂ ਕਹਿ ਰਿਹਾ ਬਾਈ, ਜੇ ਆਪਾਂ ਕਹੀਏ ਵੀ ਇਹਦੇ 'ਚ ਬਹੁਤ ਲੁੱਟਾ ਲੁੱਟ ਲੱਟ, ਇਹਦੇ 'ਚ ਕੁਝ ਨਹੀਂ ਹੈਗੀ, ਸਿੱਧੀ ਗੱਲ ਆ।
ਸਹੀ ਗੱਲ ਆ,
ਜੇ ਬਰੀਡ ਤੇ ਕੰਮ ਕਰੂ ਬੰਦਾ ਫੇਰ ਕਾਮਯਾਬ ਹੋਊਗਾ।
ਸਹੀ ਗੱਲ ਆ। ਠੀਕ ਆ ਬਾਈ,
ਠੀਕ ਆ, ਹਾਂ,
ਨਾ। ਹੁਣ ਦੂਜੀ ਲਾ ਕਿੱਥੇ ਗਈ?
ਚਲ ਹੁਣ ਤਾਂ ਨਿਬੜ ਗਈ ਗੱਲਬਾਤ। ਕਿੰਨੀਆਂ ਲੈ ਲਈਆਂ ਅੱਜ ਬਾਈ ਜੀ?
ਅੱਜ ਚਾਰ ਲੈ ਲਈਆਂ।
ਚਾਰ ਲਈਆਂ ਨੇ,
ਹਾਂਜੀ, ਇੱਕ ਬੱਕਰਾ ਲੈ ਲਿਆ, ਚਾਰ ਬ- ਤਿੰਨ ਬੱਕਰੇ ਲਏ।
ਦੂਜੀ ਕਿੱਥੇ ਗਈ?
ਪੰਜ ਪੰਜ ਚਾਰ ਹੋਰ ਲੈਣੀਆਂ ਨੇ।
ਉਹਦਾ ਮੈਨੂੰ ਮਿਲਣਾ।
ਅਜੇ ਹੋਰ ਲੈਣੇ ਆ।
ਨਿਬੇੜ ਲਓ।